ਮਲੇਰਕੋਟਲਾ ਜ਼ਿਲ੍ਹਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਦੋ ਵਿਅਕਤੀਆਂ ਨੂੰ ਇੱਕ ਬੱਤੀ ਬੋਰ ਗਰਾਰੀ ਵਾਲਾ ਰਿਵਾਲਵਰ, ਇੱਕ ਹੈਡ ਗਰਨੇਡ ਐਚ ਓ ਛੱਤੀ ਤੇ ਫਾਰਚੂਨਰ ਗੱਡੀ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਡਾਕਟਰ ਸਿਮਰਤ ਕੌਰ ਆਈਪੀਐਸ ਮਲੇਰਕੋਟਲਾ ਨੇ ਦੱਸਿਆ ਕਿ ਸ਼੍ਰੀ ਵੈਭਵ ਸਹਿਗਲ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਲੇਰਕੋਟਲਾ, ਸ਼੍ਰੀ ਸਤੀਸ਼ ਕੁਮਾਰ ਪੀਪੀਐਸ, ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਲੇਰਕੋਟਲਾ ਦੀ ਨਿਗਰਾਨੀ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੌਰਾਨ ਮੁਖਬਰ ਖਾਸ ਦੀ ਇਤਲਾਹ ਉੱਤੇ inspector Harinder Singh, incharge CIA staff Mahorana ਦੀ ਟੀਮ ਅਤੇ ਕਾਊਂਟਰ ਇੰਟੈਲੀਜੈਂਸ ਸੰਗਰੂਰ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਮਿਤੀ ਇੱਕ ਅਪ੍ਰੈਲ ਨੂੰ ਹਰਨਾਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਰੁੜਕੀ ਕਲਾਂ, ਥਾਣਾ ਸਦਰ ਅਹਿਮਗੜ੍ਹ ਅਤੇ ਅੰਮ੍ਰਿਤਪਾਲ ਸਿੰਘ ਉਰਫ ਰਵੀ ਪੁੱਤਰ ਪ੍ਰਿਤਪਾਲ ਸਿੰਘ ਵਾਸੀ ਪਿੰਡ ਮਨਵੀ, ਥਾਣਾ ਅਮਰਗੜ੍ਹ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚੋਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੋਰ ਤਫਤੀਸ਼ ਕੀਤੀ ਜਾ ਰਹੀ ਹੈ।
ਚੌਵੀ ਨੂੰ ਅਸੀਂ ਅ, ਸਦਰ ਅਹਿਮਦਗੜ੍ਹ ਦੇ ਥਾਣੇ ਵਿੱਚ ਇੱਕ ਪਰਚਾ ਰਜਿਸਟਰ ਕੀਤਾ ਸੀ, F I R number nineteen ਦੋ ਹਜ਼ਾਰ ਚੌਵੀ, under section of Arms Act and Explosive Act। ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀਗੇ, ਹਰਨਾਮ ਸਿੰਘ son of Prem Singh, resident of Rurki Kalan, Ahmedgarh, and Amritpal son of Pritpal, resident of Manvi, Amargarh. ਇਹਨਾਂ ਕੋਲੋਂ ਸਾਨੂੰ ਇੱਕ ਹੈਂਡ ਗ੍ਰੇਨੇਡ ਰਿਕਵਰ ਹੋਇਆ ਹੈ ਐਂਡ ਇੱਕ revolver thirty thirty two bore country made pistol and ਇੱਕ ਫੋਰਚੂਨਰ ਕਾਰ। ਇਹਨਾਂ ਦੇ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ and further investigation is going on.
ਇਹਨਾਂ ਤੇ ਪਹਿਲਾਂ ਵੀ ਕੋਈ ਮਤਲਬ ਕ੍ਰਿਮੀਨਲ ਹੈ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਕ੍ਰਿਮੀਨਲ ਚਾਰਜੇਸ ਨਹੀਂ ਹੈ।
ਮੈਡਮ, ਕਿਸੇ ਗੈਂਗ ਦਾ ਹਿੱਸਾ ਨੇ ਜੀ?
ਅ, ਇਹ ਅੰਡਰ ਇਨਵੈਸਟੀਗੇਸ਼ਨ ਹੈ। ਅ, ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ 'ਚ ਸਾਨੂੰ ਹੋਰ ਵੀ ਕੁਝ ਸਾਹਮਣੇ ਆਵੇ। ਹਾਲੇ ਇਨੀਸ਼ੀਅਲ ਸਟੇਜ ਹੈ ਤੇ ਵੀ cannot reveal the details of the investigation right now.
hand grenade ਤੱਕ ਬੜਾ ਅਹ, ਵੱਡੀ ਪ੍ਰਾਪਤੀ ਹੈ ਜੀ।
ਜੀ।
ਮੈਡਮ, ਇੰਡੀਅਨ ਨੇ ਜਾਂ ਪਾਕਿਸਤਾਨੀ?
ਦੇਖੀਏ, ਇਹ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਹੜਾ ਮੇਕ ਹੈ, ਕੀ ਉਹ ਹੈ। ਇਹ ਉਹ ਅਸੀਂ ਫੋਰੈਂਸਿਕ ਜਾਂਚ ਲਈ ਭੇਜ ਰਹੇ ਹਾਂ ਦੋਨੋਂ ਚੀਜ਼ਾਂ।
ਇਹ ਕਿੱਥੋਂ ਫੜੇ ਨੇ ਜੀ ਇਹਨਾਂ ਨੂੰ?
ਇਹ ਬ- ਅਸੀਂ ਅ, ਦੋ ਬੰਦੇ ਹੈ, ਇੱਕ ਹਰਨਾਮ ਸਿੰਘ ਅ, ਅਹਿਮਦਗੜ੍ਹ ਏਰੀਆ ਦਾ ਹੈ ਐਂਡ ਪ੍ਰਿਤਪਾਲ ਹੈ, ਉਹ ਅਮਰਗੜ੍ਹ ਦਾ ਹੈ। ਅ, ਫਿਲਹਾਲ ਜਿਹੜਾ ਹੈਂਡ ਗ੍ਰੇਨੇਡ ਹੈ, ਉਹ ਅਹਿਮਦਗੜ੍ਹ ਦੇ ਏਰੀਆ ਦੇ ਵਿੱਚੋਂ ਰਿਕਵਰ ਹੋਇਆ।
ਨਹੀਂ, ਜਾ ਰਹੇ ਸੀ ਰਸਤੇ 'ਚ ਅੱਜ ਕੋਈ ਸੂਚਨਾ ਸੀ ਜੀ, ਕਿੱਦਾਂ?
ਸੂਚਨਾ ਸੀਗੀ, ਪਰ ਉਹ ਅਸੀਂ ਬਾਅਦ ਚੋਂ ਨਾਕਾਬੰਦੀ ਲਗਾ ਕੇ, ਜਿਹੜੀ ਸਾਡੀ ਸੂਚਨਾ ਸੀਗੀ, ਸੂਚਨਾ ਤੋਂ ਬਾਅਦ ਅਸੀਂ ਜੋ ਨਾਕਾਬੰਦੀ ਕੀਤੀ ਹੈ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਕੋਰਡਿੰਗਲੀ ਤੁਸੀਂ ਐਫ ਆਈ ਆਰ the details ਪੜ੍ਹ ਲੈਣਾ। ਬਾਕੀ ਪ੍ਰੈਸ ਨੋਟ ਵੀ ਤੁਹਾਨੂੰ ਜਾਰੀ ਕਰ ਦਿੱਤਾ ਹੈ, ਤੁਸੀਂ ਡਿਟੇਲਸ ਉਹਨਾਂ ਚੋਂ ਆਪਣੀ ਉਹ ਕਰ ਸਕਦੇ ਹੋ।
ਮੈਡਮ, ਜਿਹੜੀ ਗਨ ਹੈ, ਇਹ ਦੇਸੀ ਹੈ ਜਾਂ ਫਿਰ ਇੰਪੋਰਟਡ ਹੈ ਜਾਂ ਗ-
ਜੀ। ਨਹੀਂ, ਕੰਟਰੀ ਮੇਡ ਹੈ, ਪਰ ਰਿਵਾਲਵਰ ਹੈ ਕੰਟਰੀ ਮੇਡ ਬੱਤੀ ਬੋਰ।
ਮੈਡਮ, ਕੀ ਲੱਗਦਾ ਵੀ ਇਹ ਹੈਂਡ ਗ੍ਰੇਨੇਡ ਕੀ ਕਰਨਾ ਚਾਹੁੰਦੇ ਸੀਗੇ ਜੀ?
ਦੇਖੀਏ, ਅ, ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹਨਾਂ ਨਾਲ ਪੁੱਛਗਿੱਛ ਜਾਰੀ ਹੈ। ਬਾਕੀ ਜੋ ਵੀ ਅੱਗੇ ਖੁਲਾਸਾ ਹੋਏਗਾ, ਤੁਹਾਡੇ ਨਾਲ ਸ਼ੇਅਰ ਕਰ ਲਿੱਤਾ ਜਾਏਗਾ। ਹਲੇ entire process is under investigation ਕਿ ਇਹਨਾਂ ਦਾ ਕੀ ਟਾਰਗੇਟ ਸੀਗਾ, ਪਿੱਛੇ ਕੀ ਲਿੰਕ ਸੀਗੇ, ਗ੍ਰੇਨੇਡ ਕਿਵੇਂ ਆਇਆ, ਇਹਨਾਂ ਦਾ ਹਲੇ ਅ, ਉਹਨਾਂ ਨੇ ਰਿਵੀਲ ਨਹੀਂ ਕੀਤਾ। ਉਹ that all is being investigated.
ਤੇ ਰਿਮਾਂਡ ਵਗੈਰਾ?
ਅ, ਤਿੰਨ ਦਿਨ ਦਾ ਰਿਮਾਂਡ ਹੈ ਫਿਲਹਾਲ ਤੇ ਜੇ ਲੋੜ ਹੋਏਗੀ ਅਸੀਂ ਹੋਰ ਵੀ ਲਵਾਂਗੇ। ਅ, ਇਹਨਾਂ ਦੀ ਦੋਨੋਂ ਹੀ ਟੈਕਨੀਕਲ ਤੇ ਜਿਹੜੀ ਆ ਹਿਊਮਨ ਇਨ ਤੇ ਇੰਟ ਦੇ ਦੁਆਰਾ ਅਸੀਂ ਅ, ਦੋਨੋਂ ਹੀ ਇਹਨੂੰ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕੀ ਐਕਚੁਅਲੀ ਇਹਨਾਂ ਦਾ ਕੀ ਰੀਜ਼ਨ ਸੀਗਾ ਇਹ ਸਭ ਕੁਝ ਆਪਣੀ ਪੋਜੈਸ਼ਨ 'ਚ ਰੱਖਣ ਵਾਸਤੇ।
ਮੈਡਮ, ਲੱਗਦਾ ਕਿ ਇਹ ਲੋਕ ਸਭਾ ਚੋਣਾਂ ਲਈ ਵਰਤਿਆ ਜਾਣਾ ਸੀ?
ਅ, ਫਿਲਹਾਲ ਐਵੇਂ ਦੀ ਕੋਈ ਸਾਡੇ ਗੱਲ ਸਾਹਮਣੇ ਨਹੀਂ ਆਈ। ਬਾਕੀ ਮੈਂ ਤੁਹਾਨੂੰ ਦੱਸਿਆ ਸਾਰਾ ਕੁਝ ਅਸੀਂ ਅਮ, ਅ, ਬਹੁਤ ਅੱਛੀ ਤਰ੍ਹਾਂ ਇਨਵੈਸਟੀਗੇਟ ਕਰ ਰਹੇ ਹਾਂ, ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ we'll share it in due course of time.
ਇਹ ਪਰਿਵਾਰਾਂ ਦੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ ਜੀ?
ਫਿਲਹਾਲ ਕੋਈ ਸਾਹਮਣੇ ਨਹੀਂ ਆਈ ਜੀ।
ਮੈਡਮ, ਕੋਈ ਚੌਕਸੀ ਵੀ ਵਧਾਈ ਹੈ ਇਹਨੂੰ ਦੇਖਦੇ ਹੋਏ ਤੁਹਾਡੇ ਵੱਲੋਂ?
ਜੀ ਜੀ ਚੌਕਸੀ ਤੇ ਦੇਖੋ ਅ, ਤੁਸੀਂ ਦੇਖਿਆ ਕਿ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅਮ, ਪਹਿਲਾਂ ਹੀ ਚੱਲ ਰਹੀ ਹੈ। ਬਾਕੀ ਅਸੀਂ ਆਪਣੇ ਹੋਰ ਵੀ ਟੈਕਨੀਕਲ ਐਂਡ ਹਿਊਮਨ ਸੋਰਸਿਸ ਨੂੰ ਵੀ ਐਕਟੀਵੇਟ ਕਰ ਰਹੇ ਹਾਂ ਤਾਂ ਕਿ ਜੇ ਐਵੇਂ ਦੀ ਕੁਝ ਹੋਰ ਇਨਪੁਟ ਆਉਂਦੀ ਹੈ ਤੇ we'll act swiftly and stringently.
ਠੀਕ ਹੈ, thank you.